ਤੇ ਇਹੋ ਜਿਹੀ ਗੱਲ ਵੀ ਹੈ, ਇੱਕ ਦੂਜੇ ਦੀ ਗੱਲ ਕਰਕੇ ਤੇ ਸਾਧ ਸੰਗਤ ਚੁੱਲ੍ਹੇ ਅੱਡ ਕਰਾਤੇ ਆਥਣ ਨੂੰ। ਇੱਕ ਜਿਹੜਾ ਇੱਕ ਘਰ ਤੇ ਚੁੱਲ੍ਹੇ ਤੇ ਰੋਟੀ ਸਾਰਾ ਟੱਬਰ ਖਾਂਦਾ ਸੀ ਨਾ, ਉਹ ਚੁੱਲ੍ਹੇ ਹੀ ਅੱਡ ਕਰਾਤੇ। ਚੁਆਤੀ ਲਾਉਣੀ ਹੈ ਕਿ ਨਾਲੇ ਚਾਹ ਪੀਤੀ ਅਗਲੇ ਨਾਲ ਚੁਆਤੀ ਲਾ ਕੇ। ਨਾਰਦ ਨਾਚੇ 349 ਅੰਕ ਤੇ ਹੈ ਜੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ। ਕਿਤੇ ਡਾਊਨਲੋਡ ਕਰੋ ਆਦਿ ਗੁਰੂ ਗ੍ਰੰਥ ਸਾਹਿਬ ਮਹਾਰਾਜ, ਭਰ ਦਿਓ ਆਸਾ ਰਾਗ, ਆਸਾ ਮਹੱਲਾ ਪਹਿਲਾ ਤੇ 349 ਅੰਕ ਆਸਾ ਰਾਗ ਦੇ ਵਿੱਚ 349। ਤਾਲ ਮਦੀਰੇ ਘਟ ਕੇ ਘਾਟ, ਦੋਲਕ ਦੁਨੀਆ ਬਾਜੇ ਵਾਜ, ਨਾਰਦ ਨਾਚੇ ਕਲ ਕਾ ਭਾਉ, ਜਤੀ ਸਤੀ ਕੈ ਰਾਖੈ ਪਾਉ। ਨਾ ਜਤ ਨੂੰ ਤੇ ਨਾ ਸਤ ਨੂੰ ਕੋਈ ਥਾਂ ਹੀ ਨਹੀਂ ਰਹਿਣਾ ਹੈਗਾ ਤਾਂ ਦੱਸੋ, ਨਾ ਕਿਸੇ ਕੋਲੇ ਜਤ ਹੈ, ਨਾ ਕਿਸੇ ਕੋਲੇ ਸਤ ਹੈ, ਤੇ ਨਾ ਕੋਈ ਸੰਤੋਖ ਹੈ, ਨਾ ਖਾਣ 'ਚ ਹੈ, ਨਾ ਪਹਿਨਣ 'ਚ, ਨਾ ਉਡਾਉਣ 'ਚ, ਨਾ ਬੋਲਣ 'ਚ, ਤਾਂ ਹੀ ਤੇ ਫਿਰ ਔਖੇ ਹੋ ਰਹੇ ਆ। ਹੁਣ ਸਤਿਗੁਰੂ ਜੀ ਕਹਿੰਦੇ, ਦੇਖ, ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਵਾਕ ਹੈ, 100 ਮਣ ਹਸਤੀ ਘਿਓ ਗੁੜ ਖਾਵੇ, ਪੰਜ ਸੇ ਦਾਣਾ ਖਾਏ, ਡੱਕੇ ਫੂਕੇ ਖੇਹ ਉਡਾਵੇ, ਸਾਹੇ ਗਿਆ ਪਛਤਾਏ।